ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਜੀ। ਲਓ ਦਿਨ ਦੀ ਹੋ ਗਈ ਆ ਸ਼ੁਰੂਆਤ ਤੇ ਆਪਾਂ ਚੱਲ ਪਏ ਆ ਨਕੋਦਰ ਨੂੰ, ਕਿਉਂਕਿ ਅਜੀਤ ਸਿੰਘ ਹੁਣੀ ਚੱਲੇ ਸੀ ਨਾਲ ਤੇ ਨਕੋਦਰ ਕੰਮ ਵੀ ਸੀ, ਆਜੋ ਕਰਕੇ ਆਉਨੇ ਆ। ਸਰਦਾਰ ਜੀ, ਆਹ ਕਿਹੜਾ ਸਟਾਈਲ ਆ ਬੈਠਣ ਦਾ? ਹੈਲੋ, ਮਾੜਾ ਜਿਹਾ ਇੱਧਰ ਧਿਆਨ ਦਿਓ। ਨਕੋਦਰ ਵੀ ਰਸ਼ ਬਹੁਤ ਹੋਣ ਲੱਗ ਪਿਆ ਉਹ। ਹਾਂਜੀ, ਹੈਲੋ, ਹਾਂਜੀ, ਕੀ ਆਹ ਕਿਹੜਾ ਸਟਾਈਲ ਹੈ ਬਹਿਣ ਦਾ? ਹੱਥ 'ਚ ਕੀ ਆ ਤੇਰੇ? ਕੀ ਆ ਇਹ?
दूध मिलाना।
ਜੂਸ ਪੀਣ ਵਾਲਾ ਸਟ੍ਰਾਅ ਹੁੰਦਾ। ਵਿੰਗਾ ਵੀ ਕਰਤਾ?
नहीं मिलता।
ਵਿੰਗਾ ਕਰਤਾ ਆ। ਹੈਂ?
अब ਇਹ ਫਿਰ ਮੈਂ ਕਿ ਤੂੰ ਖੇਡੋਗੇ।
ਅੱਛਾ।
ਦੇਖੋ ਫਿਰ ਇਹਨੂੰ ਪੁੱਟਾ ਹੀ ਇਹਨੂੰ ਪੁੱਟਾ।
ਬੱਸ ਦਾ ਇੱਕ ਅੱਛਾ ਨੰਬਰ ਪਲੇਟ, ਮੈਂ ਕਹਿੰਦਾ ਕਿ ਨੰਬਰ ਪਲੇਟ ਤੇ ਨਾ।
ਮੰਮੀ ਨੂੰ ਪੁੱਟਾ।
ਲੈ ਵੀ ਇੱਥੇ ਆ ਗਏ ਨਾ ਅਜੀਤ। ਇੱਥੇ ਮੈਂ ਤੇ ਤੇਰੀ ਮੰਮਾ ਇੱਥੇ ਪੜ੍ਹਦੇ ਹੁੰਦੇ ਸੀ ਸਕੂਲੇ। ਓਏ, ਐਸ ਸਕੂਲੇ ਮੈਂ ਤੇ ਤੇਰੀ ਮੰਮਾ ਪੜ੍ਹਦੇ ਸੀ ਦੋਨੇ ਜਾਣੇ।
ਨਹੀਂ ਪੜ੍ਹਦੇ।
ਇੱਥੇ ਇੱਥੇ ਪੜ੍ਹਦੇ ਹੁੰਦੇ ਸੀ।
ਨਹੀਂ।
ਕਿਉਂ?
ਨਹੀਂ ਪੜ੍ਹਦੇ।
ਕਿਸੇ ਦਿਨ ਜਾ ਜਾਵਾਂਗੇ।
ਹੁਣ ਥੋੜੀ ਪੜ੍ਹਦੇ ਆ, ਅੱਗੇ ਪੜ੍ਹਦੇ ਹੁੰਦੇ ਸੀ।
ਨਹੀਂ ਮੰਮਾ।
ਜਾਣਾ ਅੰਦਰ, ਗੇੜਾ ਕੱਢ ਕੇ ਆਉਣਾ।
ਹੁਣ ਨਹੀਂ, ਹੁਣ ਉਹ ਘਰੇ ਚੱਲ। ਤੈਨੂੰ ਕਿਸੇ ਦਿਨ ਲੈ ਕੇ ਜਾਵਾਂਗੇ, ਨਾਲੇ ਦੀਦੀ ਨੂੰ ਦਿਖਾ ਕੇ ਲਿਆਵਾਂਗੇ, ਓਕੇ?
ਮੰਮਾ ਨਹੀਂ ਜਾਊਗੀ।
ਨਹੀਂ ਨਹੀਂ, ਤੈਨੂੰ ਦਿਖਾ ਕੇ ਲਿਆਵਾਂਗੇ ਅਸੀਂ ਕਿੱਥੇ ਪੜ੍ਹਦੇ ਹੁੰਦੇ ਸੀ।
ਹੁਣ ਥੋੜੀ ਅਸੀਂ ਸਕੂਲ ਜਾਣਾ ਹੈ।
ਹੁਣ ਤਾਂ ਤੂੰ ਜਾਣਾ ਸਕੂਲ।
ਹੁਣ ਤਾਂ ਤੁਸੀਂ ਜਾਣਾ ਸਕੂਲੇ।
ਮੰਮਾ ਨਹੀਂ ਜਾਊਗੀ।
ਓਕੇ।
ਤੇ ਮੰਮਾ ਨੇ ਕਾਹਤੇ ਜਾਣਾ? ਤੂੰ ਜਾਈ।
ਪਾਪਾ ਨਹੀਂ।
ਤੂੰ ਜਾਣਾ?
ਪਾਪਾ ਨਹੀਂ ਜਾਊਗੇ।
ਨਹੀਂ, ਪਾਪਾ ਤਾਂ ਨਹੀਂ ਜਾਊਗੇ, ਤੂੰ
ਮੈਂ ਤਾਂ ਲਾ।
ਅਜੀਤ ਸਿੰਘ।
ਕੱਲਾ ਹੀ।
ਹਾਂ।
ਓ।
ਬੱਚ ਬੈ ਕੇ ਕਰਨਾ ਜਾਊ।
ਬੱਸ 'ਚ ਬਹਿ ਕੇ।
ਕੱਚ
ਦਿਲ ਤੈਨੂੰ ਛੱਡ ਕੇ ਚਲ ਗਈ।
ਨਹੀਂ ਨਹੀਂ, ਤੂੰ ਕਾਹਦੇ ਤੇ ਬੈਠ ਕੇ ਜਾਇਆ ਕਰੂੰਗਾ?
ਹੂੰ, ਦੀਦੀ ਨਾਲ ਤਾਂ ਅਲੱਗ ਜਾਏਗਾ।
ਨੂੰ ਟਰੈਕਟਰ ਤੇ ਬਹਿ ਗਏ।
ਨਾ, ਟਰੈਕਟਰ ਤੇ ਬਹਿ ਕੇ ਕੌਣ ਸਕੂਲੇ ਜਾਂਦਾ ਹੁੰਦਾ?
ਸਕੂਲ ਪੁੱਛਦੇ ਆ ਕਾਹਤੇ ਬਹਿ ਕੇ ਜਾਣਾ।
ਟਰੈਕਟਰ ਤੇ ਕੋਲ ਤੇ ਜਾ।
ਬੱਸ 'ਚ, ਸਕੂਲ ਵਾਲੀ ਬੱਸ।
ਓ ਬੜੇ ਜੀ।
ਇਹ ਤਾਂ ਐਮ ਐਚ ਡੀ ਹੈ।
ਹਮਾਰੇ ਬੱਚੋਂ ਕਾ ਦਿੱਤਾ। ਮੈਂ ਤੇ ਉਹ ਵਾਲੇ ਨੂੰ ਉਹ ਬਸ।
ਓਕੇ।
ਤੇ ਲੈ ਵੀ ਝੂਟੇ ਮਾਟੇ ਜਾਂਦੇ ਸੀ ਮਿਲੀ ਤੇ ਝੂਟੇ ਮਾਟੇ ਲੈਂਦਿਆਂ ਨੂੰ ਅਜੀਤ ਸਿੰਘ ਹੁਣਾਂ ਨੂੰ ਆ ਗਈ ਆ ਨੀਂਦ ਤੇ ਡੈਸ਼ਬੋਰਡ ਤੇ ਯਾਰ ਹੁਣਾਂ ਨੇ ਸਿਰ ਲਿਆ ਆ ਸੈੱਟ ਤੇ ਸਾਨੂੰ ਲੱਗੀ ਆ ਬੜੀ ਭੁੱਖ। ਤੇ ਅੱਜ ਮਨ ਆ ਵੀ ਭਟੂਰਾ ਸਿਉਂ ਜਾਂ ਟਿੱਕੀ ਕੌਰ ਖਾਧੀ ਜਾਵੇ ਤੇ ਕਿਤੇ ਨਜ਼ਾਰਾ ਜਾਵੇ ਆ।
ਤੇ ਚਲੋ ਟੱਕਰਦੇ ਆ ਭਟੂਰੇ ਸਿਉਂ ਹੋਣਾ ਨੂੰ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। ਤੇ ਕਿਆ ਬਾਤਾਂ ਆ। ਤੇ ਲਓ ਬਈ, ਲੈ ਭਟੂਰੇ ਫੁੱਲ ਫੁੱਲ ਕਹਿੰਦੇ ਆ ਵੀ ਸਾਨੂੰ ਖਾ ਲਓ ਆਣ ਕੇ, ਤੇ ਛੋਲਿਆਂ ਦੀ ਤਾਂ ਬਾਤ ਹੀ ਕਿਆ ਆ। ਤੇ ਇੱਧਰ ਤੁਹਾਨੂੰ ਟਿੱਕੀ ਦੇ ਵੀ ਦਰਸ਼ਨ ਕਰਾਉਣੇ ਆ। ਇਹ ਵੀ ਸੰਗ ਦੀ ਜੀ ਪਲੇਟ 'ਚ ਬੈਠੀ ਆ, ਤੇ ਜਿੱਦਾਂ ਦਾ ਨਾਂ ਉਦਾਂ ਦੀ ਗੱਲਬਾਤ। ਕਹਿੰਦੇ ਭਟੂਰੇ ਹੁਣੀ ਆਕੜੇ ਬੈਠੇ ਆ ਤੇ ਟਿੱਕੀ ਹੁਣੀ ਸੰਗ ਦੀ ਸੰਗ ਦੀ ਪਲੇਟ 'ਚ ਝਾਤੀਆਂ ਮਾਰਦੀ ਆ। ਤੇ ਅੱਜ ਆਪਾਂ ਨੂੰ ਇੱਕ ਕੰਮ ਹੋ ਰਿਹਾ, ਉਹ ਕੰਮ ਸੀਗਾ ਵੀ ਆਪਾਂ ਲਿਆ ਸੀ ਬੱਕਰਾ, ਬੱਕਰੇ ਨੇ ਨਹੀਂ ਲਾਇਆ ਜੀ। ਚਾਰ ਦਿਨ ਹੋ ਗਏ ਉਹਨੇ ਕੁਛ ਖਾਧਾ ਨਾ ਪੀਤਾ ਨਾ, ਤੇ ਸਾਨੂੰ ਛੱਡਣਾ ਪੈ ਗਿਆ ਉਹਨਾਂ ਦੇ ਘਰੇ ਵਾਪਸ। ਤੇ ਲਓ ਜੀ, ਆਪਾਂ ਛੱਡਣ ਤੁਰ ਪਏ ਆ, ਛੋਟੇ ਹਾਥੀ ਵਿੱਚ ਹੋ ਗਏ ਆ ਸਵਾਰ। ਤੇ ਛੋਟੇ ਹਾਥੀ ਦੀ ਸਵਾਰੀ ਵੀ ਕਿਆ ਬਾਤ ਆ, ਡਰਾਈਵਰ ਦੀਆਂ ਤਾਂ ਬਾਤਾਂ ਹੀ ਕਿਆ ਸੀ ਨਾ, ਗੱਲਾਂ ਬਾਤਾਂ ਕਰਕੇ ਰੂਹ ਰਾਜੀ ਕਰਤੀ। ਅਜੀਤ ਸਿੰਘ ਹੋਣਾ ਨੂੰ ਲੈਣਾ ਆਪਾਂ ਰਾਹ ਚੋਂ। ਬੱਕਰਾ ਪਿੱਛੇ ਆ ਪੁੱਤ, ਆ ਤੈਨੂੰ ਦਿਖਾਉਣੇ ਆ, ਤੈਨੂੰ ਲਾਉਣ ਲੱਗੇ ਦਿਖਾਉਣੇ ਆ। ਹੁਣ ਤੂੰ ਅੱਗੇ ਦੇਖ ਕਿੱਦਾਂ
ਕਿੱਧਰ ਨੂੰ ਜਾਣਾ?
ਆ ਇੱਧਰ ਨੂੰ ਵੀਰੇ, ਕੱਚੇ ਰਾਏ। ਓਏ ਆਪਾਂ ਬੱਕਰਾ ਛੱਡਣ ਚੱਲੇ ਆ ਓਏ, ਜਿਨ੍ਹਾਂ ਦਾ ਬੱਕਰਾ ਆਇਆ ਪੁੱਤ। ਹੈਂ, ਨਜ਼ਾਰਾ ਆਉਂਦਾ ਪੂਰਾ। ਬੁਖਾਰ ਤਾਂ ਨਹੀਂ ਚੜਿਆ ਅੱਜ? ਨਹੀਂ ਭੈਣ, ਕੁਛ ਨਹੀਂ ਖਾਣਾ ਪੀਣਾ ਹੈਗਾ। ਕਿਹੜਾ ਸੰਗ ਵਾਲੀ ਗੱਲ ਆ।
ਖੋਲ ਦੇ ਗਲਾ, ਗਲਾ ਉਹਦਾ ਰੱਸੀ ਖੋਲ ਦੇ। ਏ ਧਿਆਨ ਰੱਖੀ ਕੁੱਤੇ ਨਾ ਪੈਣ।
अब आ जा दीदी ਕੋਲ।
ਹਾਂ, ਦੀਦੀ ਕੇ ਪਾਸ ਆ ਗਿਆ ਨਾ। ਆਹ ਦੇ ਉਹਨੂੰ ਦੇਖਿਓ ਕਿੰਨਾ ਚਾਅ ਹੋਣਾ। ਚੱਲ ਬਈ ਆਪਦੇ ਘਰੇ।
ਆਪ ਦੀਦੀ ਨੇ ਕਰ ਦਿੱਤੀ।
ਕਿੱਦਾਂ ਜੀਤੇ ਕੀ ਦੇਖਦਾ, ਜੀਤੇ ਕੀ ਦੇਖਦਾ? ਖੁੱਲੇ ਫੈਨ ਨਾਲ ਬੜਾ ਫਰਕ ਆ। ਹੈ ਜੀ। ਹਾਂ, ਕੀ ਆ? ਉਹ ਦੇ ਆ ਓਏ, ਚਲੀਏ। ਚੱਲ ਆ ਦੇਖ ਇੱਧਰ। ਤੇਰਾ ਨਾਂ ਕੀ ਪੁੱਤ? ਨਾਮ ਕੀ ਹੈ?
ਇੱਕ ਵਾਰੀ ਦੇ ਜਿਆਦੀ ਜਿਆਦੀ ਨਾ ਪਾ ਹੁਣ ਇੱਕ ਵਾਰੀ।
ਕੁਦਰਤ। ਅਰੇ ਅਰੇ, ਕੀ ਨਾਮ ਹੈ? ਹੈਂ?
ਲੈ ਹੁਣ ਆ ਗਿਆ ਪੁਰਾਣੀ ਜਗ੍ਹਾ। ਅੱਜ ਕੱਲ੍ਹ ਰੈਲੀ ਸੀਗੀ ਆਪਣੇ।
ਤੇ ਲਓ ਜੀ, ਬੱਕਰਾ ਆਪਣੇ ਸਾਥੀਆਂ ਤੇ ਸਾਥਣਾਂ ਵਿੱਚ ਰਲ ਗਿਆ ਆ। ਤੇ ਆਪਾਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਤੇ ਬੁਲਾਉਂਦੇ ਆ ਸਾਰਿਆਂ ਨੂੰ ਫਤਿਹ। ਤੇ ਦੇਖੋ ਕਿੱਦਾਂ ਚਾਅ ਆ ਸਾਰੇ ਬੱਕਰੇ ਵੱਲ ਦੇਖਦੇ, ਜਿੱਦਾਂ ਕਿਤੇ ਜਹਾਜ਼ ਉਤਰਿਆ ਹੁੰਦਾ। ਤੇ ਚਲੋ ਸਤਿ ਸ੍ਰੀ ਅਕਾਲ ਆ ਜੀ ਸਾਰਿਆਂ ਨੂੰ।